ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਜੇਲ੍ਹ ਵਾਰਡਰ ਦੇ ਪੇਪਰ ਦੀ ਤਿਆਰੀ ਕਰਵਾਉਂਦੇ ਹਾਂ ਅਤੇ ਰੋਜ਼ਾਨਾ ਉਸੇ ਦੇ ਸਨਮੁਖ ਵੀਡੀਓ ਪਾਉਂਦੇ ਹਾਂ। ਅਤੇ ਅੱਜ ਦੀ ਵੀਡੀਓ ਜੋ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲੀ ਹੈ। ਅੱਜ ਆਪਾਂ ਪੰਜਾਬੀ ਗ੍ਰਾਮਰ ਦਾ ਤੁਹਾਡਾ ਮੌਕ ਟੈਸਟ ਲੈ ਕੇ ਆਏ ਹਾਂ, ਜਿਸ ਦੇ ਕਿ ਤੁਸੀਂ ਖੁਦ ਵੀ ਉੱਤਰ ਦੇ ਕੇ ਦੇਖਣੇ ਆ, ਠੀਕ ਆ, ਵੀ ਤੁਹਾਡੇ ਕਿੰਨੇ ਉੱਤਰ ਸਹੀ ਜਾਂਦੇ ਆ, ਠੀਕ ਆ। ਅਤੇ ਨਾਲ ਦੀ ਨਾਲ ਆਪਾਂ ਵੀ ਉੱਤਰ ਦੱਸਦੇ ਜਾਵਾਂਗੇ, ਤੁਸੀਂ ਮੈਚ ਕਰਦੇ ਜਾਣਾ, ਠੀਕ ਆ। ਜੇਲ੍ਹ ਵਾਰਡਰ ਦੀ ਭਰਤੀ ਲਈ ਬਹੁਤ ਹੀ ਸਪੈਸ਼ਲ ਹੈ, ਠੀਕ ਆ। ਜਿਹੜੇ ਬੱਚੇ ਸੀਰੀਅਸਲੀ ਤਿਆਰੀ ਕਰਨਾ ਚਾਹੁੰਦੇ, ਇਸ ਚੈਨਲ ਨਾਲ ਜੁੜੇ ਰਹੋ ਅਤੇ ਹੋਰ ਬੱਚਿਆਂ ਨੂੰ ਵੀ ਜੋੜੋ, ਠੀਕ ਆ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਆ। ਅਤੇ ਨੋਟਸ ਲੈਣ ਲਈ ਆਪਣਾ ਟੈਲੀਗ੍ਰਾਮ ਹੈ ਵੀ ਜੁਆਇਨ ਕਰ ਲਓ, ਠੀਕ ਆ। ਸਰਕਾਰੀ ਨੌਕਰੀ ਗਰੁੱਪ, ਜਿਹਨੂੰ ਨੌਕਰੀ ਗੁਰੂ ਵੀ, ਨਵਾਂ ਨਾਮ ਨੌਕਰੀ ਗੁਰੂ ਹੈ ਇਸ ਦਾ, NOKRI, ਉਸ ਤੋਂ ਬਾਅਦ ਇਹ ਨੌਕਰੀ ਉਹ GURU, ਠੀਕ ਆ। ਇਹ ਨਵਾਂ ਆਪਣਾ ਟੈਲੀਗ੍ਰਾਮ ਆ, ਠੀਕ ਆ। ਸਰਕਾਰੀ ਨੌਕਰੀ ਗਰੁੱਪ ਨਾਲ ਵੀ ਸਰਚ ਹੋ ਸਕਦਾ, ਨੌਕਰੀ ਗੁਰੂ ਨਾਲ ਵੀ। ਉਸ ਤੋਂ ਬਾਅਦ ਆਪਣਾ ਨੰਬਰ ਹੈਗਾ 9888743699, ਇਸ ਦੇ ਉੱਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਆ। ਅਤੇ ਅੱਗੇ ਚੱਲਦੇ ਹਾਂ। ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਪਹਿਲਾ ਪ੍ਰਸ਼ਨ ਆ ਗਿਆ, ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਤੁਸੀਂ ਵੀ ਉੱਤਰ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਦੱਸਣੇ ਆ ਅਤੇ ਨਾਲ ਦੀ ਨਾਲ ਉੱਤਰ ਵੀ ਦੱਸ, ਆਪਣੇ ਸਕੋਰ ਜੋੜਦੇ ਜਾਣਾ, ਠੀਕ ਹੈ, ਵੀ ਕਿੰਨੇ ਤੁਹਾਡੇ ਨੰਬਰ ਬਣੇ, ਠੀਕ ਆ। ਅਤੇ ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਡੀ 10, ਠੀਕ ਆ। ਪੰਜਾਬੀ ਵਿਅੰਜਨਾਂ ਨਾਲ 10 ਲਗਾਂ ਲੱਗਦੀਆਂ ਹਨ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਵਰਨਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ 4, ਠੀਕ ਆ। ਵਰਨਾਂ ਦੀਆਂ 4 ਕਿਸਮਾਂ ਹੁੰਦੀਆਂ। ਕਿਹੜੀਆਂ ਕਿਹੜੀਆਂ? ਸਵਰ, ਵਿਅੰਜਨ, ਅਨੁਨਾਸਿਕੀ ਅਤੇ ਦੁੱਤ। ਇਹ 4 ਕਿਸਮਾਂ ਹੁੰਦੀਆਂ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪ੍ਰਸ਼ਨ ਤੀਜਾ ਆ ਗਿਆ, ਪਾਕਿਸਤਾਨ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਬਹੁਤ ਹੀ ਆਸਾਨ ਸਵਾਲ ਆ। ਇਸ ਸਵਾਲ ਦਾ ਉੱਤਰ ਦੋਸਤੋ ਸ਼ਾਹਮੁਖੀ। ਜਿਵੇਂ ਆਪਣੇ ਗੁਰਮੁਖੀ ਆ ਪੰਜਾਬ 'ਚ, ਪਾਕਿਸਤਾਨ ਦੇ ਵਿੱਚ ਸ਼ਾਹਮੁਖੀ ਵਰਤੀ ਜਾਂਦੀ ਹੈ ਪੰਜਾਬੀ ਲਈ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕਿਰਿਆ ਕਰਨ ਵਾਲੇ ਨੂੰ ਡੈਸ਼ ਕਿਹਾ ਜਾਂਦਾ, ਮਤਲਬ ਕਿਰਿਆ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ? ਇਸ ਸਵਾਲ ਦਾ ਉੱਤਰ ਦੋਸਤੋ ਕਰਤਾ, ਠੀਕ ਆ, ਕਰਤਾ ਕਿਹਾ ਜਾਂਦਾ, ਠੀਕ ਆ, ਕਿਰਿਆ ਕਰਨ ਵਾਲੇ ਨੂੰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਕਿਸੇ ਨੂੰ ਹਰਾ ਦਿੱਤਾ ਜਾਵੇ ਤਾਂ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ। ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਡੀ ਦੰਦ ਖੱਟੇ ਕਰਨਾ, ਹਰਾ ਦੇਣਾ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਊਠ ਤੋਂ ਛਾਨਣੀ ਲਾਇਆ ਡੈਸ਼ ਅਖਾਣ ਪੂਰਾ ਕਰੋ।
ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਏ, ਊਂਠ ਤੋਂ ਛਾਣਨੀ ਲਾਇਆ ਭਾਰ ਹੌਲਾ ਨਹੀਂ ਪੈਂਦਾ, ਠੀਕ ਆ, ਭਾਰ ਹੌਲਾ ਨਹੀਂ ਹੁੰਦਾ ਮਤਲਬ ਕਿ, ਠੀਕ ਆ। ਅਤੇ ਦੋਸਤੋ, ਨੋਟਸ ਵੀ ਆਪਣੇ ਇੱਦਾਂ ਹੀ ਆਪਾਂ ਸਾਰੇ, ਮਤਲਬ ਕਿ ਜਿਵੇਂ ਹੁਣ ਤੱਕ ਤੁਹਾਨੂੰ ਵੀਡੀਓ ਕਰਾਈਆਂ, ਪੰਜਾਬੀ ਗ੍ਰਾਮਰ ਦੀ ਆ ਗਈ ਹੈ ਨਾ, ਪੰਜਾਬ GK ਦੀ ਆ ਗਈ ਹੈ ਨਾ, ਉਸ ਤੋਂ ਬਾਅਦ ਪੋਲਿਟੀ ਦੀ ਵੀ ਆ ਗਈ ਤੁਹਾਡੀ, ਪੰਜਾਬ ਹਿਸਟਰੀ ਐਂਡ ਕਲਚਰ ਦੀ ਵੀ ਆ ਗਈ। ਇੱਦਾਂ ਹੀ ਆਪਣੇ ਨੋਟਸ ਤਿਆਰ ਹੋ ਰਹੇ ਆ, ਜਲਦੀ ਤੁਹਾਨੂੰ ਮਿਲਣ ਲੱਗ ਜਾਣਗੇ, ਠੀਕ ਆ। ਆਪਣਾ ਟੈਲੀਗ੍ਰਾਮ ਜੁਆਇਨ ਕਰ ਲਓ, Nokri Guru, ਠੀਕ ਆ। ਅਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਸ਼ੁੱਧ ਵਾਕ ਚੁਣੋ। ਇਸ ਸਵਾਲ ਦਾ ਉੱਤਰ ਤੁਸੀਂ ਖੁਦ ਦੇ ਸਕਦੇ ਹੋ ਪੜ੍ਹ ਕੇ ਆਪਸ਼ਨ। ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ, ਉਸ ਨੇ ਇੱਕ ਪੈਨਸਲ ਅਤੇ ਦੋ ਕਿਤਾਬਾਂ ਖਰੀਦੀਆਂ। ਆਪਸ਼ਨ ਬੀ ਸਹੀ ਆ, ਉਸਨੇ ਇੱਕ ਪੈਨਸਲ ਅਤੇ ਦੋ ਕਿਤਾਬਾਂ ਖਰੀਦੀਆਂ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਖਰਾਂਟ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਖਰਾਂਟ, ਇਸ ਦਾ ਵਿਰੋਧੀ ਸ਼ਬਦ ਚੁਣਨਾ ਹੈ। ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਏ, ਸਿੱਧ ਪੱਧਰਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਮੁੱਢ, ਠੀਕ ਆ। ਮੰਮੇ ਨੂੰ ਔਂਕੜ ਉੱਪਰ ਆਦਿਕ ਢੱਡਾ, ਇੱਦਾਂ ਪੈਂਦਾ ਮੁੱਢ, ਮੁੱਢ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ। ਪੱਗ ਲਾਹੁਣੀ ਮੁਹਾਵਰੇ ਦਾ ਕੀ ਅਰਥ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੱਗ ਲਾਹੁਣੀ ਮਤਲਬ ਬੇਇੱਜ਼ਤੀ ਕਰਨਾ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ। ਪ੍ਰਸ਼ਨ 11ਵਾਂ ਆ ਗਿਆ। ਅਭਿਆਸ ਸ਼ਬਦ ਨੂੰ ਸ਼ੁੱਧ ਰੂਪ ਵਿੱਚ ਕਿਵੇਂ ਲਿਖਿਆ ਜਾਵੇਗਾ? ਸਪੈਲਿੰਗ ਤੁਹਾਡੇ ਸਾਹਮਣੇ ਦਿੱਤੇ ਹੋਏ ਆ, ਦੇਖੋ, ਇਸ 'ਚ ਕੁਝ ਗਲਤੀ ਆ, ਉਹ ਸੁਧਾਰਨੀ ਆ। ਇਸ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਮਤਲਬ ਭੱਬੇ ਨੂੰ ਸਿਹਾਰੀ ਪੈਣੀ ਸੀ ਇੱਥੇ, ਤਾਂ ਅਭਿਆਸ ਸ਼ਬਦ ਸਹੀ ਬਣਨਾ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅੰਤਲਾ ਸ਼ਬਦ ਦਾ ਉਲਟ ਭਾਵੀ ਸ਼ਬਦ ਕੀ ਹੈ? ਅੰਤਲਾ ਸ਼ਬਦ ਦਾ ਉਲਟ ਸ਼ਬਦ ਲੱਭਣਾ ਆਪਣੇ ਕਿਆ ਹੁੰਦਾ। ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਆਰੰਭਿਕ। ਅੰਤਲਾ ਹੁੰਦਾ ਅਖੀਰਲਾ ਜਿਹਨੇ, ਆਰੰਭਿਕ ਹੁੰਦਾ ਮਤਲਬ ਮੁੱਢਲਾ, ਸਟਾਰਟਿੰਗ। ਪੰਜਾਬੀ ਵਿੱਚ ਕਿੰਨੇ ਦੁੱਤ ਅੱਖਰ ਹਨ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, 3। ਕਿਹੜੇ ਕਿਹੜੇ ਹੈਗੇ ਆ ਦੁੱਤ ਅੱਖਰ? ਕਿਹੜੇ ਆ? ਰਾਰਾ, ਵਾਵਾ ਤੇ ਰਾੜਾ। ਦੁੱਤ ਅੱਖਰ ਉਹ ਹੁੰਦੇ ਆ ਜਿਹੜੇ ਮਤਲਬ ਕਿ ਪੈਰ ਦੇ ਵਿੱਚ ਪੈ ਜਾਂਦੇ ਆ, ਕਿਸੇ ਪੂਰਨ ਅੱਖਰ ਦੇ ਸ਼ਬਦ, ਸੌਰੀ, ਅੱਖਰ ਦੇ ਪੈਰ ਦੇ ਵਿੱਚ ਪੈ ਸਕਦੇ ਆ, ਉਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਲਗਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਲਗਾਂ ਦੀਆਂ ਦੋ ਕਿਸਮਾਂ ਹੁੰਦੀਆਂ। ਕਿਹੜੀਆਂ ਕਿਹੜੀਆਂ ਹੁੰਦੀਆਂ, ਨੀਚੇ ਜਾਣ ਲੈਂਦੇ ਹਾਂ। ਦੀਰਘ ਅਤੇ ਹਰਸਵ, ਠੀਕ ਆ। ਦੀਰਘ ਲਗਾਂ ਹੁੰਦੀਆਂ ਅਤੇ ਇੱਕ ਹਰਸਵ ਲਗਾਂ ਹੁੰਦੀਆਂ। ਟੋਟਲ ਵੈਸੇ 10 ਲਗਾਵਾਂ ਹੁੰਦੀਆਂ, ਠੀਕ ਆ। ਇਹ 'ਚੋਂ ਦੀਰਘ ਲਗਾਂ 7 ਹੁੰਦੀਆਂ, ਹਰਸਵ ਲਗਾਂ 3 ਹੁੰਦੀਆਂ।
ਅਗਲੇ ਪ੍ਰਸ਼ਨ ਤੇ ਚੱਲਦੇ, ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ 2, ਸ਼ਬਦ ਦੋ ਪ੍ਰਕਾਰ ਦੇ ਹੁੰਦੇ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਖਟਿਆਈ ਨਾਮ ਦੀ ਕਿਹੜੀ ਕਿਸਮ ਹੈ? ਖਟਿਆਈ ਹੈ ਜਿਹੜਾ ਸ਼ਬਦ, ਇਹ ਨਾਮ ਦੀ ਕਿਹੜੀ ਕਿਸਮ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਭਾਵਵਾਚਕ ਨਾਮ। ਖਟਿਆਈ, ਖਟਿਆਸ ਜਿਹਨੂੰ ਕਹਿ ਸਕਦੇ ਹਾਂ ਆਪਾਂ, ਭਾਵ ਮਤਲਬ ਕਿ ਉਹਨੂੰ ਫੀਲ ਕਰੋਗੇ, ਠੀਕ ਆ, ਖਟਿਆਸ ਨੂੰ, ਤਾਂ ਕਰਕੇ ਭਾਵਵਾਚਕ ਨਾਮ। ਅਗਲੇ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਉੱਲੂ ਸ਼ਬਦ ਦਾ ਲਿੰਗ ਬਦਲ ਕੇ ਲਿਖੋ। ਆਪਸ਼ਨ ਤੁਹਾਡੇ ਸਾਹਮਣੇ ਆ ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ ਬਤੋਰੀ, ਉੱਲੂ ਬਤੋਰੀ। ਪ੍ਰਸ਼ਨ 18ਵਾਂ, ਥਾਣਿਓਂ ਜਾਣਾ ਦਾ ਕੀ ਅਰਥ ਹੈ? ਥਾਣਿਓਂ ਜਾਣਾ ਦਾ ਕੀ ਅਰਥ ਹੈ? ਆਪਸ਼ਨ ਸੀ ਘਬਰਾ ਜਾਣਾ। ਇੱਕ ਵਾਰੀ ਤੁਸੀਂ ਚੈੱਕ ਕਰ ਲਿਓ, ਖਾਨਿਓ ਜਾਣਾ ਨਾ ਹੋਵੇ ਕਿਤੇ ਥਾਨਿਓ ਜਾਣਾ ਦੀ ਜਗ੍ਹਾ 'ਤੇ, ਮੈਂ ਵੀ ਕਨਫਿਊਜ਼ਨ 'ਚ ਥੋੜ੍ਹਾ, ਠੀਕ ਹੈ। ਇਸ ਦਾ ਉੱਤਰ ਹੈਗਾ ਘਬਰਾ ਜਾਣਾ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਜਿਹੜੇ ਸ਼ਬਦ ਨਾਵਾਂ, ਪੜਨਾਵਾਂ ਜਾਂ ਵਿਸ਼ੇਸ਼ਣਾਂ ਦਾ ਵਾਕ ਦਾ ਬਾਕੀ ਸ਼ਬਦਾਂ ਨਾਲ ਸੰਬੰਧ ਸਪਸ਼ਟ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਸੰਬੰਧਕ। ਸੰਬੰਧਕ ਦਾ ਕੰਮ ਹੁੰਦਾ ਹੈ ਜਿਹੜੇ ਸ਼ਬਦ ਨਾਵਾਂ, ਪੜਨਾਵਾਂ ਜਾਂ ਵਿਸ਼ੇਸ਼ਣਾਂ ਦਾ ਵਾਕ ਦਾ ਮਤਲਬ ਕਿ ਬਾਕੀ ਸ਼ਬਦਾਂ ਨਾਲ ਮਤਲਬ ਸੰਬੰਧ ਪ੍ਰਗਟ ਕਰਦੇ ਆ, ਉਹਨੂੰ ਸੰਬੰਧਕ ਕਿਹਾ ਜਾਂਦਾ ਹੈ, ਠੀਕ ਆ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਧੁਨੀ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੱਸੇ ਵਰ ਬਿੰਦੀ ਖੱਖਾ ਗੱਗਾ, ਜੱਜੇ ਵਰ ਬਿੰਦੀ ਫੱਫਾ ਧੁਨੀਆਂ ਪ੍ਰਭਾਵ ਦੀਆਂ ਸੂਚਕ ਹਨ। ਕਿਸ ਪ੍ਰਭਾਵ ਦੀਆਂ ਸੂਚਕ ਹਨ? ਇਸ ਸਵਾਲ ਦਾ ਉੱਤਰ ਹੈ ਫਾਰਸੀ। ਫਾਰਸੀ ਪ੍ਰਭਾਵ ਦੀਆਂ ਇਹ ਧੁਨੀਆਂ ਸੂਚਕ ਹਨ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅਖਾਣ, ਠੀਕ ਆ। ਇਹ ਇੱਕ ਅਖੌਤ ਹੈ। ਲੂਤੀ ਲਾਉਣੀ ਦਾ ਅਰਥ ਕੀ ਹੈ? ਲੂਤੀ ਲਾਉਣੀ ਮੁਹਾਵਰਾ ਹੋ ਗਿਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਚੁਗਲੀ ਕਰਨਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਉਹ ਗਰੀਬ ਹੈ ਫਿਰ ਵੀ ਦਾਨੀ ਹੈ, ਕਿਹੜਾ ਵਾਕ ਹੈ? ਇਸ ਦੇ ਵਿੱਚ ਮਤਲਬ ਕਿ ਵਾਕ ਜੁੜੇ ਹੋਏ ਆ, ਦੇਖੋ ਇੱਕ ਪੂਰਾ ਵਾਕ ਜੁੜਿਆ, ਇੱਕ ਅਧੂਰਾ ਵਾਕ ਜੁੜਿਆ, ਸੰਯੁਕਤ ਵਾਕ ਬਣ ਗਿਆ ਇਹ। ਉਹ ਗਰੀਬ ਹੈ ਫਿਰ ਵੀ ਦਾਨੀ ਹੈ। ਔੜ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਔੜ ਕਦੋਂ ਲੱਗਦੀ ਆ? ਜਦੋਂ ਵਰਖਾ ਨਹੀਂ ਹੁੰਦੀ, ਠੀਕ ਆ। ਤੇ ਔੜ ਦਾ ਵਿਰੋਧੀ ਸ਼ਬਦ ਕਿਹੜਾ ਹੋਇਆ?
ਔੜ ਸ਼ਬਦ ਦਾ ਵਿਰੋਧੀ, ਔੜ ਲੱਗ ਗਈ ਮਤਲਬ ਕਿ ਮੀਂਹ ਨਹੀਂ ਪਿਆ, ਹੈ ਨਾ? ਤੁਸੀਂ ਉੱਤਰ ਦੇਣਾ ਹੈ ਕਮੈਂਟ ਬਾਕਸ 'ਚ ਕਮੈਂਟ ਕਰਕੇ, ਇਸ ਸਵਾਲ ਦਾ ਕੀ ਉੱਤਰ ਹੋਏਗਾ, ਠੀਕ ਆ? ਅਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ। ਤੁਹਾਨੂੰ ਨੋਟਸ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਸੇਜ ਕਰ ਦਿੱਤਾ ਜਾਊਗਾ, ਉਹ ਜੁਆਇਨ ਕਰ ਲਓ, ਠੀਕ ਆ? ਅਤੇ ਆਪਣੇ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਠੀਕ ਆ? ਨੋਟਸ ਤੁਹਾਨੂੰ ਬਹੁਤ ਹੀ ਵਾਜਬ ਰੇਟ 'ਤੇ ਮਿਲਣਗੇ। ਇਹ ਨਹੀਂ ਕਿ ਹੋਰਾਂ ਵਾਂਗ ਆਪਾਂ ਬਹੁਤ ਜ਼ਿਆਦਾ ਰੇਟ ਰੱਖਾਂਗੇ, ਬਹੁਤ ਹੀ ਤੁਹਾਡੇ ਲਈ ਸਪੈਸ਼ਲ ਨੋਟਸ ਤਿਆਰ ਕੀਤੇ ਜਾਣਗੇ, ਠੀਕ ਆ? ਅਤੇ ਆਪਣੀ ਟੀਮ ਤਿਆਰ ਕਰ ਰਹੀ ਆ। ਅਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।